ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਤੇ ਕੱਲ ਬਹੁਤ ਜ਼ਿਆਦਾ ਮੀਂਹ ਸੀ, ਬੱਦਲਵਾਈ ਹੋਈ ਪਈ ਸੀ ਤੇ ਅੱਜ ਥੋੜੀ ਜਿਹੀ ਧੁੱਪ ਨਿਕਲੀ ਆ ਤੇ ਧੁੱਪ ਨਿਕਲੀ ਤੇ ਆਪਾਂ ਨਾਲੋਂ ਨਾਲ ਕੱਪੜੇ ਧੋ ਕੇ ਸੁੱਕਣੇ ਪਾਤੇ, ਵਾਹਵਾ ਹੋਏ ਸੀ।
ਉਹ ਵੀ ਦਿਖਾ ਦੇ।
ਤੇ ਸਾਸੂ ਮਾਤਾ ਸਾਡੀ ਨਹਾ ਧੋ ਕੇ ਆ ਚੁੱਕੀ ਹੈ।
ਉਹ ਵੀ ਦਿਖਾ ਦੇ।
ਯੈਸ, ਕੀ ਦਿਖਾਵਾਂ?
ਕੱਪੜੇ।
ਕੱਪੜੇ ਦਿਖਾ ਤੇ ਪਤਾ ਹੀ ਲੱਗ ਜਾਣਾ ਵਾ, ਕੱਪੜੇ ਭਰੇ ਪਏ ਆ ਕੰਧਾਂ ਬਨੇਰੇ। ਤੇ ਅੱਜ ਆਪਣੀ ਛੋਟੀ ਕੁੜੀ ਮਿਲਣ ਲਈ ਆ ਰਹੀ ਹੈ ਕਿਉਂਕਿ ਉਹ ਜਾ ਰਹੀ ਹੈ ਵਾਪਸ ਕੈਨੇਡਾ ਤੇ ਅੱਜ ਉਹ ਸਾਨੂੰ ਮਿਲਣ ਲਈ ਆਊਗੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ।
ਨਹੀਂ ਕਹਿਣਾ? ਕੁੜੀ ਵਾਸਤੇ ਕੁਝ ਵੀ ਨਹੀਂ ਕਹਿਣਾ? ਲਾਹਨਤ ਆ ਤੁਹਾਡੇ ਤੇ।
ਦਿਮਾਗ ਹੀ ਨੀ ਕੰਮ ਕਰਦਾ।
ਤੇ ਉਧਰ ਚਾਚੇ ਹੁਣੀਆਂ ਨੇ ਖੋਆ ਕੱਢਿਆ ਆ, ਛੋਟੇ ਦਿਓਰ ਨੂੰ ਭੇਜਣਾ ਹੈ ਜਿਹੜਾ ਕੈਨੇਡਾ ਰਹਿੰਦਾ ਆ।
ਵੀ ਕੀ ਕਹੀਏ।
ਵਿੱਚ ਫੋਨ ਆਉਂਦੇ ਹੋਏ, ਰੁਕੋ ਮਾੜਾ ਜਿਹਾ ਇੱਕ ਮਿੰਟ, ਤੁਹਾਨੂੰ ਏਦਾਂ ਹੀ ਬਲੌਗ ਨਾਲ ਬਣੇ ਰਹੋ, ਗੱਲ ਕਰਕੇ ਕਰਦੇ ਆ ਕੰਟੀਨਿਊ। ਮੇਰਾ ਆਧਾਰ ਕਾਰਡ ਵਾਲਿਆਂ ਦਾ ਫੋਨ ਆਇਆ ਸੀ ਵੀ ਤੇਰਾ ਸਹੁਰੇ ਆਧਾਰ ਕਾਰਡ ਬਣ ਕੇ ਆ ਗਿਆ। ਪਹਿਲਾਂ ਬਣਿਆ ਹੋਇਆ ਸੀ, ਮਤਲਬ ਹੁਣ ਪਤਾ ਨਹੀਂ ਕੀ ਚੇਂਜ ਕਰਾਇਆ ਕੁਛ।
ਅਪਡੇਟ ਕਰਾਇਆ।
ਹਾਂ, ਤੇ ਲੱਡੂ ਸਾਡਾ ਆ ਰਿਹਾ, ਮਾਤਾ ਨਹਾ ਕੇ ਤਿਆਰ ਆ, ਦੂਜੀ ਮਾਤਾ ਵੀ ਨਹਾ ਕੇ ਤਿਆਰ ਆ।
ਆਧਾਰ ਕਾਰਡ ਵਾਲਾ ਬਾਹਲਾ ਜੱਬ ਜੱਬ ਹੁੰਦੀ ਆ। ਹੋਰ ਉਹਦਾ ਸੀ ਹੁਣ ਆਧਾਰ ਕਾਰਡ ਹਮਨ ਦਾ ਤੇ ਦਕਸ਼ ਦਾ ਉਹ ਕਰਾ ਕੇ ਲਿਆਂਦਾ ਅਪਡੇਟ।
ਕੌਣ? ਹੂੰ ਹੂੰ। ਤੇ ਕੁੜੀ ਸਾਡੀ ਪਹੁੰਚਣ ਵਾਲੀ ਆ 15-20 ਮਿੰਟ 'ਚ ਤੇ ਲੱਡੂ ਆਊਗਾ ਸਾਡਾ ਗੋਲ ਗੱਪਾ ਜਿਹਾ। ਤੇ ਹੁਣ ਸੁੰਨ ਸਰਾਂ ਜੀ ਹੋ ਜਾਣੀ ਹਨਾ, ਫਿਰ ਕੱਲਾ ਨਵਾਜ਼ ਰਹਿ ਜਾਊਗਾ ਵਿਚਾਰਾ। ਆਦੀ ਉਹ ਕਿੰਨਾ ਖੇਡੇ ਆ ਨਾ ਉਦੋਂ ਦੋਨੇ ਜਾਣੇ, ਉਹ ਵੀ ਕਿਵੇਂ ਦੇਖ ਟਪੂਸੀਆਂ ਕਿਵੇਂ ਮਾਰਦਾ ਸੀ ਉਦੋਂ, ਬੀਆ ਬੀਆ। ਤੇ ਸਿੰਦਰ ਕੌਰ ਜੀ ਕਹਿੰਦੇ ਨਹਾ ਕੇ ਤਿਆਰ ਆ, ਸੂਟ ਦੇਖ ਫੁੱਲਾਂ ਵਾਲਾ ਪਾ ਕੇ, ਆਹ ਪ੍ਰਿੰਟ ਬਹੁਤ ਸੋਹਣਾ ਨਾ ਸੂਟ ਦਾ। ਤੇ ਚਲੋ ਜੀ, ਬਣੇ ਰਹੋ ਇਦਾਂ ਹੀ ਬਲੌਗ ਨਾਲ, ਆਪਾਂ ਕੰਟੀਨਿਊ ਕਰਾਂਗੇ ਜਦੋਂ ਆ ਗਏ ਉਹ।
ਤੇ ਬਾਹਰ ਲਾ ਲਾ ਕੱਪੜੇ।
ਤੇ ਅੱਜ ਚਾਚੇ ਨੇ ਉਧਰ ਮਾਰਿਆ ਖੋਆ ਤੇ ਜਿਹੜਾ ਮੇਰਾ ਛੋਟਾ ਦਿਓਰ ਹੈਗਾ ਉਹਨੇ ਮੰਗਾਇਆ ਸਪੈਸ਼ਲੀ, ਕਹਿੰਦਾ ਤੁਸੀਂ ਬਣਾ ਬਣਾ ਖਾ ਗਈਆਂ ਖੋਆ ਤੇ ਮੇਰੇ ਲਈ ਵੀ ਭੇਜੋ।
ਬਾਹਰ ਲਾ ਦੇ। ਇਧਰ ਸਵਾਰ।
ਤੇ ਉਧਰ ਉਹ ਖੋਆ ਕੱਢ ਰਹੇ ਨੇ ਤੇ ਫਿਰ ਅੱਜ ਗਗਨ ਖੋਆ ਲੈ ਕੇ ਜਾਊਗੀ ਉਹਨਾਂ ਵਾਸਤੇ। ਤੇ ਮਿਲਦੇ ਆ ਤੁਹਾਨੂੰ ਉਹਨਾਂ ਦੇ ਆਇਆਂ ਤੇ, ਕਰਦੇ ਆਪਾਂ ਬਲੌਗ ਨੂੰ ਕੰਟੀਨਿਊ। ਤੁਸੀਂ ਕੁਛ ਕਹਿਣਾ ਮੰਮੀ?
ਮੈਂ ਤਾਂ ਕੁਛ ਨਹੀਂ ਕਹਿਣਾ।
ਮੰਮੀ ਨੇ ਹੁਣੀ ਇਮੋਸ਼ਨਲ ਹੀ ਹੋ ਜਾਣਾ। ਦੋ ਤਾਂ ਚੱਲਿਆ ਮੰਮੀ ਦਾ ਕੈਨੇਡਾ ਵਾਪਸ, ਤੇ ਅੱਜ ਥੋੜੇ ਜਿਹੇ ਵੈਸੇ ਹੀ ਸਾਰੇ ਇਮੋਸ਼ਨਲ ਜਿਹੇ ਹੋਣਗੇ, ਦੇਖਿਓ ਹੰਝੂਆਂ ਦੇ ਨਾਲ ਨਾਲ ਨਲੀਆਂ ਵੀ ਨਿਕਲਣਗੀਆਂ ਇਹਨਾਂ ਦੀਆਂ, ਚੁੰਨੀ ਜਿਹੀ ਲੈ ਕੇ ਫਿਰ ਐ ਐ ਕਰਨਗੀਆਂ। ਹੋਰ ਆਉਂਦੀ ਹੋਈ ਕੱਲ ਵਿਚਾਰੀ ਵਾਹਵਾ ਬਿਮਾਰ ਸੀਗੀ, ਭੋਗ ਤੋਂ ਆ ਕੇ ਘਰੇ ਦੂਜੇ ਦਿਨ ਡਾਕਟਰ ਦੇ ਪਹੁੰਚ ਗਈ। ਕਿੱਦਾਂ ਮੇਰਾ ਕਿਵੇਂ ਆ ਟਾਈਫਾਇਡ ਹੁਣ ਤੇਰਾ? ਟਾਈਫਾਇਡ ਹੋ ਗਿਆ ਸੀ ਵਿਚਾਰੀ ਸਾਡੀ ਮੋਟੋ ਨੂੰ। ਹੋਰ ਕੱਢ ਲਿਆ ਖੋਆ? ਮੁੰਡੇ ਨੂੰ ਭੇਜਣਾ ਫਿਰ ਹੈ।
ਚੱਲ, ਕਿਵੇਂ ਆ ਸਿਹਤ ਹੁਣ?
ਸਿਹਤ ਠੀਕ ਹੀ ਆ ਬਸ।
ਕੀ ਕਹਿੰਦਾ ਡਾਕਟਰ?
ਡਾਕਟਰ ਕਹਿੰਦਾ ਦਵਾਈ ਖਾ ਕੇ ਦੇਖ, ਜੇ ਖਾਣੀ ਪਊ। ਦਿਲ ਦੁਖਦਾ।
ਅੱਛਾ, ਆਰਾਮ ਰੂਮ ਕਰ ਲਾ ਥੋੜਾ ਜਿਹਾ। ਸਾਹ ਚੜਦਾ ਤੈਨੂੰ ਨਾ?
ਆਰਾਮ ਤਾਂ
ਚੱਲ ਕੋਈ ਨਹੀਂ। ਤੇ ਆਪਣੀ ਗੁੜੀਆ ਆ ਰਹੀ ਹੈ 15-20 ਮਿੰਟ 'ਚ।
ਆਈ ਨਹੀਂ ਹਜੇ?
ਆਉਂਦੀ ਆ ਬਸ, ਆਉਣ ਵਾਲੀ ਆ, ਪਹੁੰਚਣ ਵਾਲੀ ਆ।
ਆਓ, ਗੱਡੀ ਕਿਹਦੀ ਆਪਣੀ ਗਈ ਬਾਹਰ ਨੂੰ?
ਉਹ ਸਿਮਰਾ ਲੈ ਕੇ ਗਿਆ ਹੋਇਆ।
ਫਿਰ ਮੈਂ ਕੰਮ ਕਰਿਆ ਮੰਮੀ।
ਆਉਣ ਵਾਲੀ ਆ ਉਹਦਾ, ਸਿਮਰਾ ਵੀ ਆ ਗਿਆ ਉਹਦੇ।
ਫਿਰ ਮੇਰਾ ਕੰਮ ਤਾਂ ਬਹੁਤ ਪਿਆ।
ਪਹਿਲਾਂ ਜੱਦੀ ਕੀ ਕਰਦੀ ਸੀ ਤੂੰ?
ਟੋਆ ਕੱਢਿਆ, ਕੋਈ ਭਾਈ ਆ ਕੇ ਬਹਿ ਗਿਆ, ਉਹ ਰੋਣ ਲੱਗ ਗਿਆ, ਜਵਾਕ ਬਾਹਰ ਗਏ ਵੀ ਮੇਰੇ ਵਰਗਾ ਹੀ ਆ ਉਹ।
ਤੇ ਜਾਊਗਾ ਮੈਨੂੰ
ਤੂੰ ਕਹ ਮੈਂ ਤਾਂ ਆਪ ਪਹਿਲਾਂ ਔਖੀ ਆ, ਬਿਮਾਰ ਆ, ਤੂੰ ਮੇਰੇ ਕੋਲੇ ਆ ਜਾ।
ਮੈਂ ਕਿਹਾ ਚੱਲ, ਮੈਂ ਕਿਹਾ ਮੈਂ ਤਾਂ ਕਥਾ ਸੁਣਾਈ, ਮੈਂ ਕਿਹਾ ਪਰਸੋਂ ਸਾਡੀ ਬਹੂ ਬੈਠੀ ਸੀ, ਮੈਂ ਕਿਹਾ ਮੈਂ ਉਹਦੇ ਕੋਲ ਪੁੱਜ ਕੇ ਜ਼ਿਆਦਾ ਰੋ ਕੇ ਆਈ। ਮੈਂ ਕਿਹਾ ਮੈਂ ਉਹਨੂੰ ਆਖਿਆ ਪ੍ਰੀਤ, ਮੈਂ ਕਿਹਾ ਮੇਰੇ ਨਾਲ ਐਂ ਹੋਇਆ, ਮੈਂ ਕਿਹਾ ਉਹਨੂੰ ਮੈਂ ਸਾਰੀ ਵਿਖਿਆ ਸੁਣਾਈ ਆਪਦੀ।
ਹਾਂ,
ਕੱਲ ਨੂੰ ਅਕਬਰ ਕਹਿੰਦਾ।
ਚੱਲ ਕੋਈ ਨਾ। ਇੱਧਰ ਲੈ ਚੁਗਲੀਆਂ ਚੱਲਦੀਆਂ। ਇੱਕ ਬੰਦਾ ਕਹਿੰਦਾ ਆਪਦੇ ਭਾਣਜੇ ਵਾਸਤੇ ਲੇਜ ਕੋਕ ਵਗੈਰਾ ਲਿਆਉਂਦੇ ਹੋਏ।
ਹਾਂ।
ਨੀਂਦ ਆਉਂਦੀ ਆ ਹੈ? ਫਿਰ ਨੇਸਤੀ ਪਈ ਆ ਨਾ।
ਜੁੱਤੀਆਂ ਤੋਂ ਨਹੀਂ ਡਰਦੀ।
ਇਹ ਤਾਂ ਮੇਰੇ ਪੈਂਦੀ ਹੀ ਰਹਿੰਦੀ ਆ, ਆਪਾਂ ਸੀਰੀਅਸ ਲਈਦਾ ਹੀ ਨਹੀਂ,
ਹੋਰ ਕੀ ਆ ਫਿਰ, ਜੀਭਾਂ ਕੱਢਦੀ, ਜੁੱਤੀਆਂ ਤੋਂ ਨਹੀਂ ਡਰਦੀ।
ਸੀਰੀਅਸ ਹੀ ਨਹੀਂ ਲਈਦਾ। ਠੀਕ ਆ ਮੰਮੀ, ਮੈਂ ਤੇਰਾ ਮੱਥਾ ਮਾਰਦੀ ਇਹਦੇ ਨਾਲ, ਸੁਣਦੀ ਤਾਂ ਮੇਰੀ ਨਹੀਂ। ਕਹਿੰਦੇ ਕੁੜੀ ਸਾਡੀ ਆ ਗਈ ਆ ਤੇ ਮੰਮੀ ਚੱਲੀ ਆ ਉਹਨਾਂ ਨੂੰ ਅੰਦਰ ਲੈ ਕੇ ਆਉਣ ਲਈ। ਮੰਮੀ ਤੇ ਸੂਟ ਸੋਹਣਾ ਲੱਗਦਾ ਹਨਾ, ਫੁੱਲਾਂ ਵਾਲਾ, ਬੜਾ ਘੈਂਟ।
ਐ ਜਾਂ ਮੰਗਦੀ ਆ ਤੂੰ?
ਹਾਂ, ਆਹ ਚੀਜ਼ ਹੁੰਦੀ ਆ। ਸੂਟ ਤਾਂ ਮੇਰੇ ਆ ਗਏ, ਮਾਈ ਨਣਦ ਜਿੰਦਾਬਾਦ ਲੈ ਆਈ। ਪਹਿਲਾਂ ਹਿੱਲੇ ਨਹੀਂ, ਹੁਣ ਕਹਿੰਦੇ ਆ ਜਾਓ।
ਮੇਰਾ ਨਾ ਪਤਾ ਕਿ ਮੇਰਾ ਤੁਰਨ ਨੂੰ ਜੀ ਜਮਾਂ ਹੀ ਨਹੀਂ ਕਰਦਾ।
ਆ ਜਾ ਆ ਜਾ ਆ ਜਾ, ਬਹਾਨੇ ਜੇ ਲਾਉਂਦੀ ਰਹਿੰਦੀ ਆ। ਕਿਉਂ ਵੀ ਚਾਚੇ?
ਉੱਪਰ ਭਾਲ ਦੀ ਆ ਮੈਥੋਂ ਇਹ। ਹਾਂ,
ਸਾਡਾ ਲੰਬੂ ਪਹਿਲਾਂ ਕੋਈ ਵੀ ਨਹੀਂ ਹਿੱਲਿਆ, ਹੁਣ ਸਾਰੇ ਹੀ ਉੱਠ ਗਏ, ਆ ਜਾਓ। ਇੱਕ ਗਿਆ ਤਾਂ ਮਗਰ ਹੀ ਆ ਗਏ ਸਾਰੇ।
ਸਬਰ ਨਹੀਂ ਹੋਇਆ ਕਿਸੇ ਤੋਂ, ਮਤਲਬ ਸਬਰ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ।
ਲੋਕਾਂ ਨੇ ਕਹਿਣਾ ਇਹ ਜਾਂਦੇ ਹੀ ਨਹੀਂ ਗੇ।
ਲੋਕ ਕੀ ਕਹਿਣ ਜਦੋਂ ਅਸੀਂ ਨਹੀਂ ਕਹਿੰਦੇ।
ਨਹੀਂ ਵੀ ਸਾਨੂੰ ਇਹ ਸਾਡੀ ਗਲਤੀ ਆ ਵੀ ਸਾਤੋਂ ਕੁੜੀ ਨੂੰ ਮਿਲਣ ਜਾਇਆ ਨਹੀਂ ਗਿਆ, ਕਿਉਂਕਿ ਇਹਦੀ ਭਾਬੀ ਵੀ ਬਿਮਾਰ ਆ, ਢੂਹੀ ਦੁਖਦੀ ਆ। ਤੇ ਇਹ ਵਿਚਾਰੀ ਕਹਿੰਦੀ ਕੋਈ ਨਹੀਂ, ਮੈਂ ਹੀ ਆ ਜਾਂਦੀ ਆ, ਤੂੰ ਰਹਿਣ ਦੇ, ਕੱਲ ਨੂੰ ਫਿਰ ਮੰਜੇ ਤੇ ਪਏਂਗੀ, ਸਾਡੇ ਟੱਬਰ ਨੂੰ ਰੋਟੀਆਂ ਵੀ ਨਹੀਂ ਦੇਣੀਆਂ ਤੂੰ।
ਹਾਂ ਹਾਂ, ਤੇਰੀ ਢੂਈ ਨਹੀਂ ਲੋਟ ਆਉਣੀ। ਚੱਲ ਚੱਲ, ਗੋਲੀਆਂ ਸਾਰੀਆਂ ਤਾਂ ਨਹੀਂ ਖਾ ਗਈ।
ਟਾਈਫਾਇਡ ਹੋ ਗਿਆ ਚੱਲ ਤੋਂ ਬਾਅਦ ਅੱਗੇ।
ਆਹ ਹਾਂ, ਗਿਆ ਜਾ।
ਇਹ ਤਾਂ ਤੁਰਿਆ ਨਹੀਂ ਜਾਂਦਾ।
ਅੱਛਾ, ਉਹ ਫਿਰ ਹੁਣ ਬਾਹਲਾ ਹੀ ਆਏ ਹੋ ਗਿਆ।
ਆਓ,
ਆ ਜਾ।
ਬਾਹਲਾ ਕੰਮ ਹੋ ਗਿਆ। ਮੈਨੂੰ ਤਾਂ ਮਿਲ ਲਾ ਮੈਨੇ, ਮੈਂ ਪਿੱਛੇ ਖੜੀ ਆ, ਮੈਨੂੰ ਮਿਲੀ ਹੋਈ ਨਹੀਂ।
ਕੀ ਹਾਲ ਚਾਲ?
ਕਿੱਦਾਂ? ਆਜੋ, ਚੱਲੀਏ ਅੰਦਰ। ਹਾਂ, ਮਾਮੇ ਕੋਲੇ ਆਜੋ, ਆਜੋ ਆਜੋ।
ਹਾਏ ਬੇਰ ਓਏ, ਦੇਖ ਬੇਰ ਕਿਵੇਂ ਡਿੱਗੇ ਪਏ।
ਸੋਹਣੀ ਨਹੀਂ ਜਿਆਦੀ ਸੋਹਣੀ ਤੇ ਬੂਟ ਕਿੰਨੇ ਸੋਹਣੇ ਪਏ, ਅੱਖਾਂ 'ਚ ਮਿਚਲੀ। ਹੂੰ
ਇਹ ਭੋਗ ਭੋਗ ਵੀ ਸਿੱਖ ਗਿਆ।
ਲੈ ਮੈਨੂੰ ਦੇ ਦੇ ਭੋਗ ਹੈ ਤੇ।
ਉਹ ਸੋਟੀ ਚ ਨਾ ਫਸ ਗਈ ਨਾ।
ਨਹੀਂ ਬਸ।
ਮਾਮੇ ਨੂੰ ਦੇ ਦੋ ਹੈਦੇ, ਮਾਮੇ ਨੂੰ ਹੈਦੇ।
ਯਾਰ ਉੱਥੇ ਪਈ ਸੀ, ਚੱਕਣੀ ਭੁੱਲ ਗਈ। ਜਿਹੜੀ ਉਹਦੇ ਵਿਆਹ ਵੇਲੇ ਮਾਮਾ ਤੈਨੂੰ ਲੈ ਕੇ ਨਹੀਂ ਸੀ,
ਕਿਵੇਂ ਚੈੱਕ ਕਿਵੇਂ ਮਾਰਦਾ ਹੁੰਦਾ?
ਸਿਮੇ
ਵੱਡਾ
ਉਹ ਤੇ ਪਈ ਆ।
ਹੈ, ਸਿਮੇ ਉਹਨੂੰ ਕਿਉਂ ਮਾੜਾ ਜਿਹਾ ਮੈਨੂੰ ਦਹੀਂ ਦੇਖੇ ਆਉਂਦਾ।
ਵੱਡਾ ਵੱਡਾ ਜਿਹਾ ਹੋ ਗਿਆ ਹੁਣ
ਉਹ ਹਰੇਕ ਵਾਰੀ ਮੇਰੇ ਦਿਮਾਗ 'ਚ ਹੁੰਦੀ ਆ ਤੇ ਚੱਲ ਮੈਂ ਲੈ ਜਾਂਦੀ ਆ,
ਹਿਰਦੇ।
ਇਹਦੇ ਮਾਮੇ ਨੂੰ ਦੇ ਦੇ।
ਦਿਮਾਗ 'ਚ ਭੁੱਲ ਗਈ ਆ।
ਸੋਟੀ ਵੀ ਦੇਖਦਾ ਦੇਖ ਦੇਖ। ਡੱਡੋ।
ਡੱਡੋ।
ਜੀਜੀ।
ਠੀਕ ਹੈ, ਨਾਨੇ ਨੂੰ ਦੇ ਦੇ, ਨਾਨੇ ਨੂੰ ਦੇ ਦੇ।
ਨਾ ਮੰਮਾ, ਡੈਡੀ ਬਸ ਨਾਨਾ।
ਕੋਈ ਨਹੀਂ, ਮੈਂ ਚੱਕ ਲੈਣਾ, ਆ ਲੈ ਲੈ।
ਉਹ ਤੋੜਦਾ ਉਹ।
ਹਾਂ, ਆ ਲੈ, ਤੂੰ ਆ ਲੈ ਲੈ। ਆ ਲੈ।
ਲਓ ਵੀ ਉਹਨੂੰ।
ਸਾਫ਼ ਕਰ,
ਸਾਫ਼ ਕਰ
ਮੈਂ ਮਰ ਜਾ।
ਆ ਸਾਫ਼ ਕਰ।
ਚੀਜੀ ਸਾਫ਼ ਕਰ ਦੇਣਾ, ਆ ਲੈ ਖਾ ਲੈ।
ਇਹ ਤਾਂ ਉੱਥੇ ਟਿਸ਼ੂਆਂ ਦੇ ਡੰਡੇ ਉਹ ਖਿਲਾਰ ਦਿੰਦਾ।
ਸ਼ਾਹ ਨਾਨੀ, ਸ਼ਾਹ ਨਾਨੀ ਤੇ ਚੁੰਨੀ ਨਾਲ ਕਰਦਾ।
ਹਾਂਜੀ, ਇਮੋਸ਼ਨਲ ਹੁੰਦੇ ਹੋਏ ਕੁੜੀ ਚੱਲੀ ਆ ਹੁਣ Canada ਵਾਪਸ।
ਹੁਣ ਤਾਂ ਕਹਿੰਦਾ ਸਾਗ ਨਹੀਂ ਆਉਣਾ, ਅੱਗੇ ਤਾਂ ਸੀਗਾ। ਬਸ
ਤੁਹਾਡੇ ਸਾਰਿਆਂ ਦੀ ਆ।
ਓਕੇ ਜੀ।
ਹੈ। ਅੱਛਾ ਠੀਕ ਆ, ਚਲੋ ਬਈ ਬਾਏ ਬਾਏ। ਹੁਣ ਤਾਂ ਬੰਦਾ ਐ ਨਹੀਂ ਕਹਿੰਦਾ ਵੀ ਇਹਨਾਂ ਨੂੰ ਤਾਂ ਪਤਾ ਇਹਨਾਂ ਨੇ ਤਾਂ ਮੁੜ ਹੀ ਆਉਣਾ ਥੋੜੇ ਜਿਹੇ
ਹੋਰ ਭੁੱਖ
ਨੋ ਪੁੱਤ, ਭੁੱਖ ਤਾਂ ਹੈ ਨਹੀਂ ਨਾ, ਖਾਈ ਨਹੀਂ ਹੁੰਦਾ।
ਟਾਈਮ ਨੂੰ।
ਚੰਗਾ ਮੰਮੀ, ਚੰਗਾ।
ਚਲੋ ਠੀਕ ਆ ਬਈ, Bye bye.
ਚੰਗਾ ਪੁੱਤ।
ਚੰਗਾ ਮੰਮੀ।
ਚੱਲੇ।
ਹਾਂਜੀ ਹਾਂਜੀ, ਜਾਣਾ। ਚੰਗਾ ਜੀ।
ਓਕੇ ਭਾਜੀ।
ਹੁਣ ਕਦੋਂ
ਉਧਰੋਂ ਲੈ ਜਾਂਗੇ ਤੈਨੂੰ
ਓਕੇ, ਹੁਣ ਅਗਲੇ ਸਾਲ
ਆਉਂਗੇ?
ਜਦੋਂ ਪਹੁੰਚ ਗਏ।
ਦੇਖਦੇ ਹਾਂ।
ਠੀਕ ਆ,
ਲਗਾ ਲੈ।
ਪਹਿਲਾਂ ਹੀ ਬੁੱਕ ਕਰ ਲੈਂਦੇ ਆ।
ਚੰਗਾ ਮਾਮਾ, ਠੀਕ ਆ ਬਈ, ਓਕੇ ਬਾਏ ਬਾਏ।
ਚੰਗਾ ਵੀ, ਫਿਰ ਰੱਖ ਲੈ, ਕੋਈ ਨਹੀਂ।
ਬਸ ਆਉਂਦੇ ਸਾਲ ਨੂੰ 6 7 7 8 ਮਹੀਨੇ ਹੀ ਪੈਣੇ ਆ। ਚੰਗਾ ਬਈ, ਤੂੰ ਸਿਹਤ ਸੂਤ ਬਣਾ ਲਈ ਆਪਦੀ।
ਠੀਕ ਹੈ ਜੀ।
ਹੈਂ, ਬਣੀ ਜਾਂਦੀ ਆ।
ਸਿਹਤ ਬਣੀ ਤਾਂ ਜਾਂਦੀ ਆ। ਇੱਕ ਪਾਸੇ ਵਾਹ ਚੱਕ ਲੈ।
ਆ ਜਾ ਆ ਜਾ, ਆ ਲਿਆ ਲਿਆ,
ਚੰਗਾ ਬਈ, ਚੰਗਾ।
ਮੰਮੀ ਇਮੋਸ਼ਨਲ ਹੁੰਦੇ ਹੋਏ,
ਆ ਜਾ ਪੁੱਤ।
ਹੁਣ ਅੱਗੇ ਰੋਣਾ ਆਉਂਦਾ ਹੁਣ।
Mummy emotional.
ਅੱਛਾ, ਨਾਨੀ ਨੂੰ
ਹੱਗੀ ਕਰ,
ਹਾਂ, ਸਾਰੇ ਹੋਣਗੇ, ਉਦਾਂ ਹੀ ਦਿਖਾਉਂਦੇ ਨਹੀਂ ਹੈਗੇ।
ਇੱਧਰ ਨਾਨੀ ਨੂੰ ਵੀ ਕਰ ਲਾ।
ਨਾਨੀ ਨੂੰ ਹੱਗੀ।
ਨਾਨੀ ਇਮੋਸ਼ਨਲ ਹੋ ਗਈ ਹੈ ਕਿ ਨਾਨੀ ਆ ਜਾ, ਤੂੰ ਵੀ ਮੇਰੇ ਪਿੱਛੇ ਹੀ ਆ ਜਾ।
ਅੱਛਾ, ਇੱਕ ਮਿੰਟ, ਨਾਨੀ ਨੂੰ ਪਿੱਛੇ ਕਰੀ, ਨਾਨੀ ਨੂੰ ਪਿੱਛੇ ਕਰੀ।
ਕਿੱਸੀ ਕਰਨਾ ਨਹੀਂ?
ਆ
ਹੱਗੀ ਕਰ ਦੋ, ਹੱਗੀ।
ਮੰਮੀ ਨਹੀਂ ਰੋਣਾ, ਨਹੀਂ ਰੋਣਾ, ਨਹੀਂ ਰੋਣਾ ਨਹੀਂ। ਚੰਗਾ।
ਇੱਕ ਮਾਮੇ ਨਾਲ।
ਆ ਮਾਮੀ ਨਾਲ, ਮਾਮੀ ਨਾਲ।
ਮਾਮੇ ਹੱਗੀ ਹੱਗੀ ਉਹ ਇੱਕ
ਬਲੱਡ ਵਾਜੂਗਾ।
ਪਿਆਰ ਨਾਲ ਬਾਈ ਕਰੀਏ,
ਪਾਰੀ ਕਰੋ ਫਿਰ ਆਪਾਂ।
ਆ ਕਿੱਸੀ ਕਰ ਦੇ ਫਿਰ।
ਕਿਸੇ ਕਰ।
ਆਏ ਹਾਏ, ਨਾਨੀ ਨੂੰ ਕਿੱਸੀ।
ਉਹਨੇ ਰੋਣ ਲੱਗ ਜੂ, ਰੋਣ ਵਾਲਾ ਵਾਲੀ ਝਾਕਣਾ ਵੀ ਹੈਗਾ, ਰੋਣ ਲੱਗ ਜੂ।
ਚੰਗਾ, ਹੁਣ ਸਾਰਿਆਂ ਨੂੰ ਬਾਏ ਬਾਏ ਕਰੋ, ਬਾਏ ਬਾਏ ਕਰ, ਬਾਏ ਬਾਏ।
Bye bye.
Bye. ਚਲ ਆ ਜਾ, ਇੱਧਰ ਨਾਨਾ ਨਾਨੀ ਰਹਿ ਗਏ, ਆ ਜਾ ਸਾਡੀ। Bye bye ਨਾਨੇ ਨੂੰ।
bye.
ਏ
ਬਾਂਹ ਇੰਜ ਕਰਕੇ ਮਿਲਦਾ ਨਾ।
ਏ
ਯਾ।
ਇਹਨਾਂ ਨੂੰ ਮਿਲਦਾ ਹੈ।
ਹਾਂ।
ਪਾਪਾ ਜਿਹਾ ਕਰ ਲੈਂਦਾ।
ਉਹ ਰਹਿ ਗਈ, ਮਾਮੀ ਰਹਿ ਗਈ।
ਹਾਂ, ਨਹੀਂ, ਮੈਂ ਤਾਂ ਕਿਹਾ ਤੂੰ ਸੋਚ ਲੈ ਪਹਿਲਾਂ।
ਕਰੋ।
ਅੱਜ
ਚਲੋ ਬਈ ਡੈਡਾ।
ਇਹ ਜਾ, ਬਾਏ।
ਬਲੱਡ ਵਧਾਇਆ ਵੇ।
ਓਏ ਹੋਏ, ਆ ਬਸ ਦੁਬਾਰਾ ਡਾਕਟਰ ਦੇ ਜਾਣਾ ਪਊਗਾ।
ਬਸ, ਕੋਈ ਨਾ, ਕੋਈ ਨਾ, ਠੀਕ ਹੈ, ਦੋ ਲਾਊਗਾ ਹੁਣ।
ਪਹਿਲਾਂ ਹੀ ਬਲੱਡ ਸੈੱਟ ਆਇਆ।
ਬਸ ਬਸ, ਕੋਈ ਨਾ, ਕੋਈ ਨਾ, ਕੋਈ ਨਾ, ਚੱਲ ਠੀਕ ਆ ਫਿਰ।
ਚਾਚਾ। ਕਿੱਦਾਂ ਫਿਰ?
ਠੀਕ ਆ।
ਚਲੋ ਠੀਕ ਆ, ਓਕੇ ਬਾਏ।
ਘਰੇ ਜਾ, ਘਰੇ। ਤੇਰੇ ਸੁਖੇ ਲੱਗਦਾ ਤੇਰੇ।
ਸ਼ੋਨੀ, ਬਾਏ ਬਾਏ। ਮਿੱਟੀ ਹੈ ਜੀ, ਕੁੱਗੀ ਹੈ ਜੀ, ਚੁਕੜੀ ਚੁਕੜੀ। ਚੱਲ ਠੀਕ ਆ, ਓਕੇ। ਹਮੇ ਜੀ ਇੱਥੇ ਹੀ ਆਪਾਂ ਬਲੌਗ ਨੂੰ ਕਰਦੇ ਆ ਐਂਡ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਮੰਮੀ ਥੋੜੀ ਜਿਹੀ ਇਮੋਸ਼ਨਲ, ਦੂਜੀ ਮੰਮੀ ਵੀ ਇਮੋਸ਼ਨਲ ਹੁੰਦੇ ਹੋਏ।